ਬਹੁਤ ਹੀ ਪ੍ਰਾਊਡ ਮੂਮੈਂਟ ਵਾਲੀ ਗੱਲ ਆ ਸਾਡੇ ਸਾਰੇ ਪੰਜਾਬ ਲਈ ਖਾਸ ਕਰਕੇ ਅੰਮ੍ਰਿਤਸਰ ਲਈ ਗੁਰੂਦੀਨਗਰੀ ਲਈ ਤੇ ਸਪਰਿੰਗਡੇਲ ਸਕੂਲ ਲਈ ਖਾਸ ਕਰਕੇ ਜਿੱਥੇ ਵਰਲਡ ਕੱਪ ਅਨਵੈਲਿੰਗ ਸਰਵਨੀ ਸਟਾਰਟ ਹੋ ਰਹੀ ਹੈ ਤੇ ਟਰਾਫੀ ਦਾ ਟੂਰ ਸਟਾਰਟ ਹੋਣ ਜਾ ਰਿਹਾ ਹੈ ਤੇ ਇਹ ਬੜਾ ਹੀ ਵਧੀਆ ਇਨੀਸ਼ੀਏਟਿਵ ਆ ਹੌਕੀ ਇੰਡੀਆ ਵੱਲੋਂ ਹੌਕੀ ਪੰਜਾਬ ਵੱਲੋਂ ਕਿ ਟਰਾਫੀ ਦਾ ਟੂਰ ਕਰਵਾਇਆ ਜਾ ਰਿਹਾ ਜਿਸ ਵਿੱਚ ਜਿਸ ਦੇ ਨਾਲ ਸਾਡੇ ਯੂ ਸਟੂਡੈਂਟ ਆ ਉਹ ਟਰਾਫੀ ਨੂੰ ਦੇਖਣਗੇ ਉਹਨਾਂ ਵਿੱਚ ਸਪੋਰਟਸ ਦਾ ਜਜ਼ਬਾ ਪੈਦਾ ਹੋਊਗਾ ਇਨਸਪਾਇਰ ਹੋਣਗੇ ਤੇ ਸਪੋਰਟਸ ਨਾਲ ਹੋਰ ਵੱਧ ਤੋਂ ਵੱਧ ਜੁੜਨਗੇ ਸੋ ਇਹ ਬਹੁਤ ਹੀ ਵਧੀਆ ਇਨੀਸ਼ੀਏਟਿਵ ਹੈ ਤੇ ਸਪਿੰਗਡੈਲ ਸਕੂਲ ਵੀ ਸਟਾਰਟਿੰਗ ਤੋਂ ਹਾਕੀ ਨਾਲ ਔਰ ਹੋਰ ਸਪੋਰਟਸ ਨਾਲ ਬਹੁਤ ਜੁੜਿਆ ਹੋਇਆ ਤੇ ਬਹੁਤ ਹੀ ਸਪੋਰਟ ਕਰਦੇ ਰਹੇ ਨੇ ਸਟਾਰਟਿੰਗ ਤੋਂ ਹੀ ਮੈਂ ਖੁਦ ਇਥੋਂ ਹਾਕੀ ਸਟਾਰਟ ਕੀਤੀ ਸੀਗੀ ਤੇ ਨਾਲ ਸ਼ਮੀ ਭਾਜੀ ਆਪਣੇ ਕੋਚਿੰਗ ਕਰਦੇ ਰਹੇ ਨੇ ਤੋਂ ਬਹੁਤ ਹੀ ਇੱਕ ਪ੍ਰਾਊਡ ਮੂਮੈਂਟ ਆ ਮੇਰੇ ਲਈ ਵੀ ਸਾਰੇ ਸੂਲ ਲਈ ਕਿ ਅੱਜ ਟਰੋਫੀ ਦਾ ਜੋ ਟੂਰ ਆ ਇਥੋਂ ਸਟਾਰਟ ਹੋਣ ਜਾ ਰਿਹਾ ਸੋ ਇਹ ਅੱਗੇ ਵੀ ਸਾਡੇ ਬੱਚਿਆਂ ਚ ਬਹੁਤ ਇਨਸਪਾਇਰੇਸ਼ਨ ਪੈਦਾ ਕਰੂਗਾ ਤੇ ਬੱਚੇ ਹੋਰ ਸਪੋਰਟਸ ਨਾਲ ਜੁੜਨਗੇ ਤੇ ਆਪਣੇ ਇੰਡੀਆ ਦਾ ਆਪਣੇ ਪੇਰੈਂਟਸ ਦਾ ਪੰਜਾਬ ਦਾ ਨਾਮ ਹੋਰ ਉੱਚਾ ਹੋਰ ਰੋਸ਼ਨ ਕਰਨਗੇ। ਹਾਂ ਟੀਮ ਦੀ ਸ਼ੁਭ ਕਾਮਨਾਵਾਂ ਦੇ ਵਿੱਚੋਂ ਟੀਮ ਇੰਡੀਆ ਲਈ ਹਮੇਸ਼ਾ ਹੀ ਸ਼ੁਭ ਕਾਮਨਾਵਾਂ ਦਿਲ ਤੋਂ ਨਿਕਲਦੀ ਆ ਰਹੀਆਂ ਕਿ ਉਹ 올 ది ਬੈਸਟ ਕਹਿਣਾ ਚਾਹੂੰਗਾ ਪੂਰੀ ਟੀਮ ਨੂੰ ਕਿ ਉਹ ਜਿੱਤ ਕੇ ਹੀ ਆਪਣਾ ਵਧੀਆ ਹਾਕੀ ਦਾ ਪ੍ਰਦਰਸ਼ਨ ਕਰਨ ਉੱਥੇ ਜੋ ਪ੍ਰੈਪਰੇਸ਼ਨ ਹੈ ਉਹ ਕੰਫੀਡੈਂਸ ਨਾਲ ਖੇਡਣ ਤੇ ਆਪਣੀ ਟਰੋਫੀ ਆਪਣੇ ਇੰਡੀਆ 'ਚ ਹੀ ਰਹਿ ਜਾਵੇ ਇਸ ਤੋਂ ਵੱਡੀ ਹੋਰ ਕੋਈ ਗੱਲ ਨਹੀਂ ਹੋ ਸਕਦੀ ਤੇ ਉਹ ਜਿੱਤ ਹੌਂਦ ਕਿਵਦੀ ਆ ਕਾਸਟ ਤੇ ਲਗਾਉਣਾ ਜਿਹੜਾ ਹੁੰਦਾ ਹੁੰਦਾ ਅਮਰੇ ਸਰ ਤੋਂ ਬੋਲਤਨਾ ਕਿ ਕਿੰਨਾ ਇੱਕ ਮਤਲਬ ਇਹ ਕਹਿਣਾ ਚਾਹੁੰਦੇ ਹਾਂ ਇਸ ਬਾਰੇ ਤੇਰੇ ਪਰ ਦੇ ਨਾਲ ਬਦ ਰਹੇ ਜੀ ਬਿਲਕੁਲ ਦਿਨ ਬਦ ਦਿਨ ਹੌਕੀ ਦਾ ਗ੍ਰਾਫ ਉੱਚਾ ਹੋ ਰਿਹਾ ਕਿਉਂਕਿ 1980 ਤੋਂ ਬਾਅਦ ਆਪਣਾ ਜੋ ਟੋਕੀਓ ਦੇ ਵਿੱਚ ਮੈਡਲ ਆਇਆ 올림픽ਸ ਦੇ ਵਿੱਚ ਬ੍ਰੌਂਜ਼ ਮੈਡਲ ਉਸ ਤੋਂ ਬਾਅਦ ਕਾਫੀ ਗ੍ਰਾਫ ਉਸ ਇੱਕ ਗੈਪ ਪੈ ਗਿਆ ਸੀਗਾ ਹੌਕੀ ਦੇ ਵਿੱਚ ਸੋ ਹੁਣ ਕਾਫੀ ਗ੍ਰਾਫ ਉੱਚਾ ਵੱਧ ਰਿਹਾ ਹੌਕੀ ਇੰਡੀਆ ਵੀ ਬਹੁਤ ਅੱਛੇ ਔਰ ਪੰਜਾਬ ਗਵਰਨਮੈਂਟ ਸਾਰੇ ਜਿਹਾ ਸਪਿੰਗਲ ਸਕੂਲ ਬਹੁਤ ਇਨੀਸ਼ੀਏਟਿਵ ਲੈ ਰਹੇ ਨੇ ਕੀ ਗ੍ਰਾਸ ਰੂਟ ਤੇ ਕੀ ਕੰਮ ਹੋ ਸਕਦਾ ਉਥੋਂ ਤੇ ਮੈਂ ਤਾਂ ਇਹੀ ਕਹੂੰਗਾ ਕਿ ਹੋਰ ਤਰਫ ਜਿੱਥੇ ਜਿੱਦਾਂ ਅੰਮ੍ਰਿਤਸਰ ਦੇ ਵਿੱਚ ਹੋਏ ਤਰਫ ਸੱ ਲੱਗਣ ਤਾਂ ਜੋ ਇਥੋਂ ਹੋਰ ਬੱਚੇ ਨਿਕਲ ਕੇ ਅੱਗੇ ਵਧ ਸਕਣ ਤੇ ਆਪਣੇ ਦੇਸ਼ ਦਾ ਨਾਮ ਰੌਸ਼ਨ ਕਰ ਸਕਣ ਸਾਡੀ ਬੜੀ ਮਾਣ ਦੀ ਗੱਲ ਆ ਸਪੈਸ਼ਲੀ ਜਿਹੜੀ ਇਹ ਟਰੋਫੀ ਜਿਹੜੀ ਹੈ ਵਰਲਡ ਕੱਪ ਦੀ ਤੋਂ ਅੰਮ੍ਰਿਤਸਰ ਤੋਂ ਸਟਾਰਟ ਹੋਰੀ ਗੁਰਿਆਂ ਦੀ ਜਿਹੜੀ ਧਰਤੀ ਹੈ ਇਥੋਂ ਚੱਲੂਆ ਸਪੈਸ਼ਲੀ ਅਸੀਂ ਹਾਕੀ ਇੰਡੀਆ ਦਾ ਬਹੁਤ ਧੰਨਵਾਦੀ ਆ ਔਰ ਉਸ ਤੋਂ ਬਾਅਦ ਪੰਜਾਬ ਹਾਕੀ ਦਾ ਬਹੁਤ ਧੰਨਵਾਦੀ ਕਿ ਜਿਹੜਾ ਮਾਣ ਹੈ ਅੰਮ੍ਰਿਤਸਰ ਨੂੰ ਦਿੱਤਾ ਹੈ और सब तो वही मान स्परिंग डेकूल है जिथे कि असी इस अकै स्कूल ने पां ओलंपीयन पैदा किए हैं और महाराजा रणजीत सिकी अकैडमी बैनर थले खेड के ओलंपीयन बने जिस तरह ये खास है सारे हाकी प्रेमियों ने जिदा ये ट्रॉफी तो चालू की है अभी मतलब विशिश करते हैं कि गोल्ड मैडल जित के फिर ही उस तरह ट्रॉफी जी है अं अमृतसर ले जिन्हें भी प्लेयर ਇਸ ਦੇ ਵਿੱਚ ਖੇਡਣ ਨੂੰ ਅੰਮ੍ਰਿਤਸਰ ਸਦੀਤ ਉਹਨਾਂ ਨੂੰ ਮਾਨ ਦਈਏ ਇੱਕ ਅਸੀਂ ਖੁਸ਼ ਨਸੀਬ ਹਾਂ ਕਿ ਜਿਹੜੀ ਹਾਕੀ ਦੀ ਟਰਾਫੀ ਅੰਮ੍ਰਿਤਸਰ ਤੋਂ ਚੱਲੂ ਹੋ ਰਹੀ ਆ ਮੈਂ ਹਾਕੀ ਪੰਜਾਬ ਦਾ ਹਾਕੀ ਇੰਡੀਆ ਦਾ ਬਹੁਤ ਬਹੁਤ ਧੰਨਵਾਦ ਕਿਹੜੀਆਂ ਕਿਹੜੀਆਂ ਟੀਮਾਂ ਆ ਰਹੀਆਂ ਤੇ ਕਿੰਨੀ ਹੁੰਗੇ ਸਾਰੇ ਮੈਚ ਇਹ 24 ਟੀਮਾਂ ਜਿਹੜੀਆਂ ਪੂਰੇ ਵਰਲਡ ਦੀ ਟੌਪ ਹਾਕੀ ਦੀ ਟੀਮ ਐ ਉਹ ਜਿਹੜੀਆਂ 25 ਦਸੰਬਰ ਤੋਂ ਲੈ ਕੇ 25 ਨਵੰਬਰ ਤੋਂ ਲੈ ਕੇ 10 ਦਸੰਬਰ ਤੱਕ ਜਿਹੜਾ ਹੈ ਮਦਰਾਈ ਚੰਨਈ ਦੇ ਵਿੱਚ ਦੋ ਪਾਰਟ ਦੇ ਵਿੱਚ ਜਿਹੜਾ ਆ ਇਹ ਵਰਲਡ ਕੱਪ ਜੂਨੀਅਰ ਵਰਲਡ ਕੱਪ ਹੋ ਰਿਹਾ ਤੇ ਜਿਹੜੇ ਕੁਆਟਰਫਾਈਨ ਸੈਮੀਫਾਈਨ ਫਾਈਨਲ ਹੈ ਚੰਨਈ ਦੇ ਵਿੱਚ 5 ਦਸੰਬਰ ਤੋਂ ਲੈ ਕੇ 10 ਦਸੰਬਰ ਤੱਕ ਜਿਹੜੇ ਖੇਡੇ ਜਾਣਗੇ ਇਹ ਇੱਕ ਹੌਕੀ ਇੰਡੀਆ ਵੱਲੋਂ ਬਹੁਤ ਵੱਡਾ ਕਦਮ ਹੈ ਕਿ ਜਿਹੜਾ ਵਰਲਡ ਕੱਪ ਜਿਹੜਾ ਆ ਉਹ ਸੀ ਕਰਾ ਰਹੇ ਪਾਕਿਸਤਾਨ ਵੀ ਮਾਰੂ ਪਾਕਿਸਤਾਨ ਫਿਲਹਾਲ ਵਿਦਡਰਾ ਕਰ ਗਿਆ ਹੈ ਇਹ ਦੋਨਾਂ ਕੰਟਰੀਆਂ ਦੇ ਕਰਕੇ ਜਿਹੜਾ ਵਿਦਡਾ ਕੋ ਦੀ ਵਾਇਸ ਜਿਹੜੀ ਆ ਦੂਜੀ ਟੀਮ ਜਿਹੜੀ ਆ ਉਹ ਲੈ ਲੇ ਜੀ ਬਹੁਤ ਹੀ ਪ੍ਰਾਊਡ ਮੂਮੈਂਟ ਵਾਲੀ ਗੱਲ ਆ ਸਾਡੇ ਸਾਰੇ ਪੰਜਾਬ ਲਈ ਖਾਸ ਕਰ ਅੰਮ੍ਰਿਤਸਰ ਲਈ ਗੁਰੂਦੀਨਗਰੀ ਲਈ ਤੇ ਸਪਰਿੰਗਡੇਲ ਸਕੂਲ ਲਈ ਖਾਸ ਕਰਕੇ ਜਿੱਥੇ ਅ ਵਰਲਡ ਕੱਪ ਅਨਵੈਲਿੰਗ ਸਰਵਨੀ ਸਟਾਰਟ ਹੋ ਰਹੀ ਹੈ ਇਥੋਂ ਟਰੋਫੀ ਦਾ ਟੂਰ ਸਟਾਰਟ ਹੋਣ ਜਾ ਰਿਹਾ ਹੈ ਤੇ ਇਹ ਬੜਾ ਹੀ ਵਧੀਆ ਇਨੀਸ਼ੀਏਟਿਵ ਆ ਹੌਕੀ ਇੰਡੀਆ ਵੱਲੋਂ ਹੌਕੀ ਪੰਜਾਬ ਵੱਲੋਂ ਕਿ ਟਰੋਫੀ ਦਾ ਟੂਰ ਕਰਵਾਇਆ ਜਾ ਰਿਹਾ ਜਿਸ ਵਿੱਚ ਜਿਸ ਦੇ ਨਾਲ ਸਾਡੇ ਯੂ ਸਟੂਡੈਂਟ ਆ ਉਹ ਟਰੋਫੀ ਨੂੰ ਦੇਖਣਗੇ ਉਹਨਾਂ ਵਿੱਚ ਸਪੋਰਟਸ ਦਾ ਜਜ਼ਬਾ ਪੈਦਾ ਹੋਊਗਾ ਇਨਸਪਾਇਰ ਹੋਣਗੇ ਤੇ ਸਪੋਰਟਸ ਨਾਲ ਹੋਰ ਵੱਧ ਤੋਂ ਵੱਧ ਜੁੜਨਗੇ ਸੋ ਇਹ ਬਹੁਤ ਹੀ ਵਧੀਆ ਇਨੀਸ਼ੀਏਟਿਵ ਆ ਤੇ ਸਪਿੰਗਡੈਲ ਸਕੂਲ ਵੀ ਸਟਾਰਟਿੰਗ ਤੋਂ ਹਾਕੀ ਨਾਲ ਔਰ ਹੋਰ ਸਪੋਰਟਸ ਨਾਲ ਬਹੁਤ ਜੁੜਿਆ ਹੋਇਆ ਤੇ ਬਹੁਤ ਹੀ ਸਪੋਰਟ ਕਰਦੇ ਰਹੇ ਨੇ ਸਟਾਰਟਿੰਗ ਤੋਂ ਹੀ ਮੈਂ ਖੁਦ ਇਥੋਂ ਹਾਕੀ ਸਟਾਰਟ ਕੀਤੀ ਸੀਗੀ ਤੇ ਨਾਲ ਸ਼ਮੀ ਭਾਜੀ ਆਪਣੇ ਕੋਚਿੰਗ ਕਰਦੇ ਰਹੇ ਨੇ ਸੋ ਬਹੁਤ ਹੀ ਇੱਕ ਪ੍ਰਾਊਡ ਮੂਮੈਂਟ ਆ ਮੇਰੇ ਲਈ ਵੀ ਸਾਰੇ ਸੂਲ ਲਈ ਕਿ ਅੱਜ ਟਰੋਫੀ ਦਾ ਜੋ ਟੂਰ ਆ ਇਥੋਂ ਸਟਾਰਟ ਹੋਣ ਜਾ ਰਿਹਾ ਹੈ ਸੋ ਇਹ ਅੱਗੇ ਵੀ ਸਾਡੇ ਬੱਚਿਆਂ ਚ ਬਹੁਤ ਇਨਸਪਾਇਰੇਸ਼ਨ ਹੈ ਪੈਦਾ ਕਰੂਗਾ ਤੇ ਬੱਚੇ ਹੋਰ ਸਪੋਰਟਸ ਨਾਲ ਜੁੜਨਗੇ ਤੇ ਆਪਣੇ ਇੰਡੀਆ ਦਾ ਆਪਣੇ ਪੇਰੈਂਟਸ ਦਾ ਪੰਜਾਬ ਦਾ ਨਾਮ ਹੋਰ ਉੱਚਾ ਹੋਰ ਰੋਸ਼ਨ ਕਰਨਗੇ ਹਾਂ ਟੀਮ ਦੀ ਸੁਭਾਸ਼ ਦੇ ਵਿੱਚੋਂ ਟੀਮ ਇੰਡੀਆ ਲਈ ਹਮੇਸ਼ਾ ਹੀ ਸ਼ੁਭਕਾਮਨਾਵਾਂ ਦਿਲ ਤੋਂ ਨਿਕਲਦੀ ਆ ਰਹੀਆਂ ਕਿ ਉਹ 올 ది ਬੈਸਟ ਕਹਿਣਾ ਚਾਹੂੰਗਾ ਪੂਰੀ ਟੀਮ ਨੂੰ ਕਿ ਉਹ ਜਿੱਤ ਕੇ ਹੀ ਆਪਣਾ ਵਧੀਆ ਹਾਕੀ ਦਾ ਪ੍ਰਦਰਸ਼ਨ ਕਰਨ ਉੱਥੇ ਜੋ ਪ੍ਰੈਪਰੇਸ਼ਨ ਹੈ ਉਹ ਕੰਫੀਡੈਂਸ ਨਾਲ ਖੇਡਣ ਤੇ ਆਪਣੀ ਟਰੋਫੀ ਆਪਣੇ ਇੰਡੀਆ 'ਚ ਹੀ ਰਹਿ ਜਾਵੇ ਇਸ ਤੋਂ ਵੱਡੀ ਹੋਰ ਕੋਈ ਗੱਲ ਨਹੀਂ ਹੋ ਸਕਦੀ ਤੋ ਜਿਸ ਨੇ ਬਹੁਤ ਗੋਦ ਕੀਤੀ ਹੈ ਬਹੁਤ ਅੱਗੇ ਵਧੀਆ ਕਾਸਟ ਤੇ ਪੰਜਾਬ ਦਾ ਜਿਹੜਾ ਬੰਦਾ ਹੁੰਦਾ ਅੰਮ੍ਰਿਤਸਰ ਤੋਂ ਬੰਦਾ ਹੁੰਦਾ ਕਿੰਨਾ ਕੁ ਮਤਲਬ ਜਿਹੜੀ ਕਹਿਣਾ ਚਾਹੁੰਦੇ ਉਸ ਬਾਰੇ ਤੇਰੇ ਪਰੇ ਗੱਲਬਾਤ ਰਿਹਾ ਜੀ ਬਿਲਕੁਲ ਦੇਖੋ ਜੀ ਜਿਹੜਾ ਕਹਿਣਾ ਚਾਹੁੰਦੇ ਉਸ ਬਾਰੇ ਤੇਰੇ ਪਰੇ ਗੱਲਬਾਤ ਰਿਹਾ ਜੀ ਬਿਲਕੁਲ ਦੇਖੋ ਜਿਹੜਾ ਕਹਿਣਾ ਚਾਹੁੰਦੇ ਉਸ ਬਾਰੇ ਤੇਰੇ ਪਰੇ ਗੱਲਬਾਤ ਰਿਹਾ ਜੀ ਬਿਲਕੁਲ ਦੇਖੋ ਜਿਹੜਾ ਕਹਿਣਾ ਚਾਹੁੰਦੇ ਉਸ ਬਾਰੇ ਤੇਰੇ ਪਰੇ ਗੱਲਬਾਤ ਰਿਹਾ ਜੀ ਬਿਲਕੁਲ ਦੇਖੋ ਜਿਹੜਾ ਕਹਿਣਾ ਚਾਹੁੰਦੇ ਉਸ ਬਾਰੇ ਤੇਰੇ ਪਰੇ ਗੱਲਬਾਤ ਰਿਹਾ ਜੀ ਬਿਲਕੁਲ ਦੇਖੋ ਜਿਹੜਾ ਕਹਿਣਾ ਜੋ ਟੋਕੀਓ ਦੇ ਵਿੱਚ ਮੈਡਲ ਆਇਆ 올림픽ਸ ਦੇ ਵਿੱਚ ਬ੍ਰੌਂਜ਼ ਮੈਡਲ ਉਸ ਤੋਂ ਬਾਅਦ ਕਾਫੀ ਗਰਾਫ ਉਸ ਤੇ ਇੱਕ ਗੈਪ ਪੈ ਗਿਆ ਸੀਗਾ ਹਾਕੀ ਦੇ ਵਿੱਚ ਸੋ ਹੁਣ ਉਹ ਕਾਫੀ ਗਰਾਫ ਉੱਚਾ ਵੱਧ ਰਿਹਾ ਹਾਕੀ ਇੰਡੀਆ ਵੀ ਬਹੁਤ ਅੱਛੇ ਔਰ ਪੰਜਾਬ ਗਵਰਨਮੈਂਟ ਸਾਰੇ ਜਿਹਾ ਸਪਿੰਗਲ ਸਕੂਲ ਬਹੁਤ ਇਨੀਸ਼ੀਏਟਿਵ ਲੈ ਰਹੇ ਨੇ ਕਿ ਗ੍ਰਾਸ ਰੂਟ ਤੇ ਕੀ ਕੰਮ ਹੋ ਸਕਦਾ ਉਥੋਂ ਤੇ ਮੈਂ ਤਾਂ ਇਹੀ ਕਹੂੰਗਾ ਕਿ ਹੋਰ ਤਰਫ ਜਿੱਥੇ ਜਿੱਦਾਂ ਅੰਮ੍ਰਿਤਸਰ ਦੇ ਵਿੱਚ ਹੋਇਆ ਤਰਫ ਸੱਲਗਣ ਤਾਂ ਜੋ ਇਥੋਂ ਹੋਰ ਬੱਚੇ ਨਿਕਲ ਕੇ ਅੱਗੇ ਵਧ ਸਕਣ ਤੇ ਆਪਣੇ ਦੇਸ਼ ਦਾ ਨਾਮ ਰੌਸ਼ਨ ਕਰ ਸਕਣ ਸਾਡੀ ਬੜੀ ਮਾਣ ਦੀ ਗੱਲ ਆ ਸਪੈਸ਼ਲੀ ਜਿਹੜੀ ਇਹ ਟਰੋਫੀ ਜਿਹੜੀ ਹੈ ਵਰਲਡ ਕੱਪ ਦੀ ਤੋਂ ਅਸਲ ਤੋਂ ਸਟਾਰਟ ਹੋਰੀ ਗੁਰੇ ਆਂਦੀ ਜਿਹੜੀ ਧਰਤੀ ਹੈ ਇੱਥੋਂ ਚੱਲੂਆ ਸਪੈਸ਼ਲੀ ਅਸੀਂ ਹਾਕੀ ਇੰਡੀਆ ਦਾ ਬਹੁਤ ਧੰਨਵਾਦੀ ਆਂ ਔਰ ਉਸ ਤੋਂ ਬਾਅਦ ਪੰਜਾਬ ਹਾਕੀ ਦਾ ਬਹੁਤ ਧੰਨਵਾਦੀ ਕਿ ਜਿਹੜਾ ਮਾਣ ਹੈ ਅੰਮ੍ਰਿਤਸਰ ਨੂੰ ਦਿੱਤਾ ਹੈ ਔਰ ਸਭ ਤੋਂ ਵੱਡੀ ਮਾਣ ਸਪਰਿੰਗ ਦੇ ਸਕੂਲ ਦੀ ਹੈ ਜਿੱਥੇ ਕਿ ਅਸੀਂ ਇਸ ਸਕੂਲ ਨੇ ਪੰਜ 올ਿਪੀਅਨ ਪੈਦਾ ਕੀਤੇ ਆ ਫ਼ ਮਹਾਰਾਜਾ ਰਣਜੀਤ ਸਿੰਘ ਹਾਕੀ ਅਕੈਡਮੀ ਦੇ ਬਹਿਨਸਲੇ ਖੇਡ ਕੇ 올ਿਪੀਅਨ ਬਣਿਆ ਜਿਸ ਤਰ੍ਹਾਂ ਇਹ ਸਾਡੀ ਖਾਸ ਹੈ ਸਾਰੇ ਹਾਕੀ ਪ੍ਰੇਮੀਆਂ ਦੀ ਜਿੱਦਾਂ ਇਹ ਟਰੋਫੀ ਤੋਂ ਚਾਲੂ ਕੀਤੀ ਹੈ ਅਸੀਂ ਮਤਲਬ ਵੇਸ਼ਿਸ ਕਰਦੇ ਹਾਂ ਕਿ 골ਡ ਮੈਲ ਜਿੱਤ ਗਿਆ ਤੇ ਫਿਰ ਹੀ ਉਸੇ ਤਰ੍ਹਾਂ ਟਰੋਫੀ ਜਿਹੜੀ ਹੈ ਅਸੀਂ ਅਮਰਸਰ ਲਈਏ ਤੇ ਜਿੰਨੇ ਵੀ ਪਲੇਅਰ ਇਸ ਦੇ ਵਿੱਚ ਖੇਡਣ ਨੂੰ ਅਮਰਸਰ ਸਦਿਅਤ ਉਹਨਾਂ ਨੂੰ ਮਾਨ ਦਈਏ ਇੱਕ ਅਸੀਂ ਖੁਸ਼ ਨਸੀਬ ਹਾਂ ਕਿ ਜਿਹੜੀ ਹਾਕੀ ਦੀ ਟਰੋਫੀ ਅਮਰਸਰ ਤੋਂ ਚਾਲੂ ਹੋ ਰਹੀ ਹੈ ਮੈਂ ਹੌਕੀ ਪੰਜਾਬ ਦਾ ਹੌਕੀ ਇੰਡੀਆ ਦਾ ਬਹੁਤ ਬਹੁਤ ਧੰਨਵਾਦ ਕੀੜੀਆਂ ਕਿੜੀਆਂ ਟੀਮਾਂ ਆ ਰਹੀਆਂ ਤੇ ਕਿੰਕੀ ਹੋਣਗੇ ਸਾਰੇ ਮੈਚ ਇਹ 24 ਟੀਮਾਂ ਜਿਹੜੀਆਂ ਪੂਰੇ ਵਰਲਡ ਦੀ ਟੌਪ ਹੌਕੀ ਦੀ ਟੀਮ ਹੈ ਉਹ ਜਿਹੜੀਆਂ 25 ਦਸੰਬਰ ਤੋਂ ਲੈ ਕੇ 25 ਨਵੰਬਰ ਤੋਂ ਲੈ ਕੇ 10 ਦਸੰਬਰ ਤੱਕ ਜਿਹੜਾ ਹੈ ਮਦਰਾਈ ਤੇ ਚਨਈ ਦੇ ਵਿੱਚ ਦੋ ਪਾਰਟ ਦੇ ਵਿੱਚ ਜਿਹੜਾ ਆ ਇਹ ਵਰਲਡ ਕੱਪ ਜੂਨੀਅਰ ਵਰਲਡ ਕੱਪ ਹੋ ਰਿਹਾ ਤੇ ਜਿਹੜੇ ਕੁਆਟਰਫਾਈਨਲ ਸੈਮੀਫਾਈਨਲ ਫਾਈਨਲ ਹੈ ਚਨਈ ਦੇ ਵਿੱਚ ਪੰਜ ਦਸੰਬਰ ਤੋਂ ਲੈ ਕੇ 10 ਦਸੰਬਰ ਤੱਕ ਜਿਹੜੇ ਖੇਡੇ ਜਾਣਗੇ ਇਹ ਇੱਕ ਹੌਕੀ ਇੰਡੀਆ ਵੱਲੋਂ ਬਹੁਤ ਵੱਡਾ ਕਦਮ ਹੈ ਕਿ ਜਿਹੜਾ ਵਰਲਡ ਕੱਪ ਜਿਹੜਾ ਆ ਉਹ ਸੀ ਕਰਾ ਰਹੇ ਪਾਕਿਸਤਾਨ ਵੀ ਮਾਰੂ ਪਾਕਿਸਤਾਨ ਫਿਲਹਾਲ ਵਿਦਡਰਾ ਕਰ ਗਿਆ ਹੈ ਇਹ ਦੋਨਾਂ ਕੰਟਰੀਆਂ ਦੇ ਕਰਕੇ ਜਿਹੜਾ ਵਿਦਡਾ ਕੋ ਦੀ ਵਾਇਸ ਜਿਹੜੀ ਆ ਦੂਜੀ ਟੀਮ ਜਿਹੜੀ ਆ ਉਹ ਲੈ ਰਿਹਾ